ਭਾਜੀ, ਅੱਜ ਦੇ ਇਸ ਪ੍ਰੈਸ ਕਾਨਫਰੰਸ ਦੀ ਜਾਣਕਾਰੀ ਦਿਓ।
ਇੱਕ ਮੋਗਾ ਪੁਲਿਸ ਵੱਲੋਂ ਇੱਕ ਪਿੰਡ ਮਾਨੂਕੇ ਜਿਹੜੀ ਫਾਇਰਿੰਗ ਹੋਈ ਸੀ, ਜਿਹੜੀ 13/11/2024 ਨੂੰ ਇਹ ਫਾਇਰਿੰਗ ਹੋਈ ਸੀ ਸ਼ਾਮ ਨੂੰ ਤਕਰੀਬਨ ਸ਼ਾਮ ਨੂੰ 7 ਵਜੇ, ਜਿਸ ਦੇ ਤਹਿਤ FIR number 233 ਅਸੀਂ ਅੰਡਰ ਸੈਕਸ਼ਨ 125 BNS 25 27 54 59 Arms Act registered ਕੀਤੀ ਸੀ ਅਗੇਂਸਟ ਅਨਨੋਨ ਪਰਸਨਸ। ਇਹ ਫਾਇਰਿੰਗ ਹੋਈ ਸੀ ਆਪਣੇ ਜੋ ਮੇਜਰ ਸਿੰਘ ਹੈਗਾ, ਉਹਨਾਂ ਦੇ ਘਰੇ ਹੋਈ ਸੀ ਮਾਨੂਕੇ ਪਿੰਡ। ਇਸ ਦੇ ਵਿੱਚ ਫਰਦਰ ਇਨਵੈਸਟੀਗੇਸ਼ਨ ਕਰਦੇ ਹੋਏ CIA police ਅਤੇ SHO Nihal Singh ਵਾਲਾ ਨੇ ਅਸੀਂ ਦੋ ਬੰਦੇ ਅਸੀਂ ਫੜੇ ਹੈਗੇ ਆ ਤੇ ਤਿੰਨ ਬੰਦੇ ਟੋਟਲ ਨੋਮੀਨੇਟ ਇਹਦੇ ਵਿੱਚ ਹੋਏ ਹੈਗੇ ਆ, ਜਿਸ ਦੇ ਵਿਨੇ ਕੁਮਾਰ ਉਰਫ ਵਿਨੇ ਸਹੋਤਾ, ਜਤਿੰਦਰ ਉਰਫ ਅਰਸ਼ ਅਤੇ ਜਸਪਾਲ ਸਿੰਘ ਜੱਸਾ ਪੁੱਤਰ ਮਹਿੰਦਰ ਸਿੰਘ ਵਾਸੀ ਫਿਰੋਜ਼ਪੁਰ। ਇਹ ਤਿੰਨ ਬੰਦੇ ਅਸੀਂ ਨੋਮੀਨੇਟ ਕੀਤੇ ਆ। ਇਹਨਾਂ ਵਿੱਚ ਦੋ ਬੰਦੇ ਅਸੀਂ ਅਰੈਸਟ ਕਰ ਲਿੱਤੇ ਗਏ ਆ, ਵਿਨੇ ਕੁਮਾਰ ਜਿਸ ਨੇ ਗੋਲੀ ਚਲਾਉਣ ਵਾਲਾ ਸੀ ਇਹ, ਅਤੇ ਜਤਿੰਦਰ ਜੋ ਮੋਟਰਸਾਈਕਲ ਤੇ ਆਇਆ ਸੀ। ਇਹ ਦੋਨੋਂ ਇਹ ਰਾਈਡਰ ਸੀ। ਇਹਨਾਂ ਨੇ ਗੋਲੀ ਚਲਾਈ ਹੈਗੀ ਹੈ। ਇਹਨਾਂ ਨੇ ਜਸਪਾਲ ਸਿੰਘ ਦੇ ਕਹਿਣ ਤੇ ਗੋਲੀ ਚਲਾਈ ਹੈਗੀ ਹੈ। ਜਸਪਾਲ ਸਿੰਘ ਨੇ ਹੀ ਇਹਨਾਂ ਤੋਂ ਇੱਕ ਜਿਹੜਾ ਹੈਗਾ ਇਹਨਾਂ ਨੂੰ ਇੱਕ ਪਿਸਟਲ ਤੇ ਇੱਕ ਜਿਹੜਾ ਬਾਈਕ ਇਹਨਾਂ ਨੂੰ ਪ੍ਰੋਵਾਈਡ ਕੀਤਾ ਸੀ ਗੋਲੀ ਚਲਾਉਣ ਲਈ, ਤੇ ਜਿਸ ਵਿੱਚ ਅਸੀਂ ਜਿਹੜਾ ਹੈਗਾ ਪਿਸਟਲ ਅਸੀਂ ਜਿਹੜਾ ਹੈਗਾ 30 ਬੋਰ ਦਾ ਜਿਹੜਾ ਉਹ ਬਰਾਮਦ ਕਰ ਲਿੱਤਾ ਗਿਆ ਹੈਗਾ।
ਤੇ ਸਰ, ਰੰਜਿਸ਼ ਕੀ ਸੀ ਮੇਜਰ ਸਿੰਘ ਨਾਲ?
ਇਹ ਹਜੇ ਅਸੀਂ ਜਸਪਾਲ ਸਿੰਘ ਜੋ ਹੁਣ ਫਰੀਦਕੋਟ ਜੇਲ੍ਹ 'ਚ ਬੰਦ ਹੈਗਾ, ਉਹਨੂੰ ਲੈ ਕੇ ਆਵਾਂਗੇ। ਉਸ ਤੋਂ ਜਿਹੜੀ ਇਹਨਾਂ ਦਾ ਮੇਨ ਮੋਟਿਵ ਉਹ ਕਲੀਅਰ ਹੋਏਗਾ ਕਿ ਕਿਹੜੇ ਰੰਜਿਸ਼ ਤੱਕ ਇਹਨਾਂ।